ਨੰਨੀ ਸ਼ਾਂ ਉਹ ਵੀ ਖੜੀ ਸੀ ਇੱਕ ਝੋਨੇ ਦੇ ਖੇਤ 'ਚ। ਮੈਂ ਕਿਹਾ ਸ਼ੁਕਰ ਹੈ, ਸ਼ੁਕਰ ਹੈ। ਉਹ ਸਾਨੂੰ ਦੱਸੀ ਜਾਂਦੀ ਸੀ, ਉਹ ਪੰਜਾਬੀਆਂ ਨੂੰ ਦੱਸੀ ਜਾਂਦੀ ਸੀ ਤੇ ਉਹਦੀ ਪੰਜਾਬੀ ਸੁਣਨ ਵਾਲੀ ਸੀ। ਇਹ ਝੋਨਾ ਹੈ, ਇਹ ਉਹਦੀ ਪਰਾਲੀ ਹੈ, ਇਹ ਪਰਾਲੀ ਨੂੰ ਅੱਗ ਲਗਾਉਂਦੇ ਨੇ, ਇਹ ਕੇਜਰੀਵਾਲ ਹੈ, ਭਗਵੰਤਮਾਨ ਹੈ। ਲੈ ਭਗਵੰਤਮਾਨ ਨਹੀਂ, ਮੈਂ ਕਿਹਾ ਭਗਵੰਤ।
ਪੁੱਠੀਆਂ ਲੋਟਰੀਆਂ ਮਾਰਦੀ ਸੀਗੀ ਉਹ ਨੀਰੂ ਬਾਜਵਾ ਜੀ ਆ ਕੇ ਦਲਜੀਤ ਦੇ ਸ਼ੋਅ 'ਚ ਜਦੋਂ ਭਸੂੜੀ ਪਈ ਤੇ ਦਲਜੀਤ ਸਰਦਾਰ ਜੀ ਦੀਆਂ ਪੋਸਟ ਡਿਲੀਟ ਕਰ ਗਈ ਆਦੇ ਪੇਜਾਂ ਪੂਜਾਂ ਤੋਂ। ਜਿਹਨੂੰ ਬਾਬਾ ਬੋਹੜ ਕਹਿੰਦੇ ਆ ਗੁਰਦਾਸ ਸਾਹਿਬ, ਜਦੋਂ ਰੌਲਾ ਪਿਆ ਇਹਨਾਂ ਦਾ ਤੇ ਇਹਦੇ ਹੱਕ 'ਚ ਕੌਣ ਖੜਾ ਸੀ ਪੂਰੇ ਪੰਜਾਬ 'ਚੋਂ ਕਲਾਕਾਰਾਂ 'ਚੋਂ?
ਦਲਜੀਤ।
ਦਲਜੀਤ। ਤੇ ਆ ਕੇ ਖੜ ਗਿਆ ਗੁਰਦਾਸ ਦਲਜੀਤ ਦੇ ਹੱਕ 'ਚ। ਸੋ ਦਲਜੀਤ ਸਿਆਂ ਇਹ ਨਹੀਂ ਖੜਨ ਖੁੜਨ ਵਾਲੇ ਹੁੰਦੇ, ਇਹ ਤਾਂ ਬਸ ਠੀਕ ਆ ਚੱਲਦੀ ਚ ਚਲਾਉਣ ਵਾਲੇ ਬੰਦੇ ਆ।
ਉਹ ਸਰਕਾਰ 'ਚ ਕੋਈ ਕਰੋ ਹੀਲਾ, ਨਸ਼ਿਆਂ ਦਾ ਸਮਾਨ ਨਹੀਂ ਕੋਈ ਮਿਲਦਾ ਪਿਆ। ਨਸ਼ਿਆਂ ਦਾ ਸਮਾਨ ਨਹੀਂ ਕੋਈ ਮਿਲਦਾ ਪਿਆ। ਨਸ਼ਿਆਂ ਦਾ ਸਮਾਨ ਨਹੀਂ ਕੋਈ ਮਿਲਦਾ ਪਿਆ, ਕਰੋ ਹੀਲਾ।
वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए।
ਜੇ ਕਿਤੇ ਕੇਂਦਰ ਵਿਤਕਰਾ ਨਾ ਕਰੇ ਨਾ, ਸਾਡਾ ਲਗਭਗ ਛੇ ਹਜ਼ਾਰ ਕਰੋੜ ਰੁਪਈਆ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਆ, ਉਹ ਅੱਜ ਜਾਰੀ ਕਰ ਦੇਣ। ਇੱਕ ਸੜਕ ਪੰਜਾਬ ਦੇ ਵਿੱਚ ਤੁਸੀਂ ਟੋਆ ਦਿਖਾ ਦਿਓ, ਇੱਕ ਸਿੰਗਲ ਸੜਕ ਚ ਪੰਜਾਬ ਦੇ ਵਿੱਚ।